ਚੌਵੀ ਸਾਲ ਹੋ ਚੁੱਕੇ ਨੇ ਇੱਕ ਯੂ ਐਸ ਏ ਦੇ ਵਿੱਚ ਇੱਕ ਪੰਜਾਬੀ ਔਰਤ ਨੂੰ ਗੁੰਮ ਹੋਇਆ, ਪਰ ਹਜੇ ਤੱਕ ਵੀ ਉਸ ਦਾ ਕੋਈ ਵੀ ਅਤਾ ਪਤਾ ਨਹੀਂ। ਪਰ ਫਿਰ ਵੀ ਲੋਕ ਉਸ ਦਾ ਸ਼ੱਕ ਜਤਾ ਰਹੇ ਨੇ ਕਿ ਉਹ ਜਿਉਂਦੀ ਹੈ। ਅਸੀਂ ਗੱਲ ਕਰਨ ਜਾ ਰਹੇ ਹਾਂ ਅੱਜ ਪੁਸ਼ਪਿੰਦਰ ਕੌਰ ਸੰਘਾ ਦੀ, ਜੋ ਕਿ ਗਿਆਰਾਂ ਫਰਵਰੀ ਦੋ ਹਜ਼ਾਰ ਨੂੰ ਗੁੰਮ ਹੋ ਜਾਂਦੇ ਨੇ ਗਿਆਰਾਂ ਵੱਜ ਕੇ ਪੰਜਾਹ ਮਿੰਟ 'ਤੇ, ਜੋ ਕਿ ਆਪਣੇ ਘਰੋਂ ਬਾਰਾਂ ਹਜ਼ਾਰ ਬਲਾਕ ਆਫ ਨਾਰਥ ਬੂਟੀ ਰੋਡ, ਜੋ ਕਿ ਸੈਕਰਾਮੈਂਟੋ ਤੋਂ ਪੰਜ ਸੌ ਕਿਲੋਮੀਟਰ ਦੂਰ ਪੈਂਦਾ ਹੈ, ਕਿ ਉੱਥੋਂ ਗੱਡੀ ਚੱਕਦੇ ਹਨ ਅਤੇ ਕਦੇ ਵੀ ਆਪਣੇ ਘਰ ਵਾਪਸ ਨਹੀਂ ਆਉਂਦੇ। ਉਹ ਆਪਣੇ ਘਰ ਦੇ ਵਿੱਚ ਆਪਣੇ ਚਾਰ ਸਾਲ ਦੇ ਬੇਟੇ, ਜਿਸ ਦਾ ਨਾਂ ਜੈ ਕਮਲ ਸੀ, ਉਸ ਨੂੰ ਵੀ ਛੱਡ ਜਾਂਦੇ ਹੈ। ਆਖਿਰਕਾਰ ਉਸ ਦਾ ਕੁਝ ਪਤਾ ਨਹੀਂ ਲੱਗਦਾ ਕਿ ਉਹ ਗਈ ਤਾਂ ਗਈ ਕਿੱਥੇ। ਉਸ ਨੂੰ ਅੱਜ ਤੱਕ ਕਿਸੇ ਨੇ ਵੀ ਨਹੀਂ ਦੇਖਿਆ, ਨਾ ਜਿਉਂਦੀ ਨਾ ਮਰੀ ਹੋਈ। ਪੁਸ਼ਪਿੰਦਰ ਕੌਰ ਸੰਘਾ ਜੋ ਕਿ ਗਿਆਰਾਂ ਫਰਵਰੀ ਨੂੰ ਲਾਪਤਾ ਹੁੰਦੀ ਹੈ, ਪਰ ਉਸਦਾ ਘਰ ਵਾਲਾ ਉਸਦੀ ਰਿਪੋਰਟ ਵੀਹ ਫਰਵਰੀ ਨੂੰ, ਜਾਣੀ ਕਿ ਕਰੀਬਨ ਨੌ ਦਿਨ ਬਾਅਦ ਪੁਲਿਸ ਸਟੇਸ਼ਨ ਵਿੱਚ ਲਿਖਾਉਂਦਾ ਹੈ। ਪੁਲਿਸ ਦਾ ਸ਼ੱਕ ਪਹਿਲਾਂ ਹੀ ਉਸਦੇ ਘਰ ਵਾਲੇ ਤੇ ਉੱਤੇ ਜਾਂਦਾ ਹੈ, ਕਿਉਂਕਿ ਉਸਨੇ ਉਸਦੀ ਗੁੰਮਸ਼ੁਦਾ ਦੀ ਰਿਪੋਰਟ ਨੌ ਦਿਨ ਬਾਅਦ ਪੁਲਿਸ ਸਟੇਸ਼ਨ 'ਚ ਲਿਖਾਈ ਸੀ। ਪਰ ਫਿਰ ਵੀ ਪੁਲਿਸ ਆਪਣੀ ਜਾਂਚ ਸ਼ੁਰੂ ਕਰ ਦਿੰਦੀ ਹੈ ਅਤੇ ਤੇਈ ਫਰਵਰੀ ਨੂੰ ਪੁਲਿਸ ਇਸ ਨੂੰ ਵੱਡੇ ਲੈਵਲ 'ਤੇ ਲਿਜਾ ਕੇ ਜਾਂਚ ਸ਼ੁਰੂ ਕਰ ਦਿੰਦੀ ਹੈ। ਲਗਭਗ ਤਿੰਨ ਮਾਰਚ ਦੇ ਕਰੀਬਨ ਪੁਸ਼ਪਿੰਦਰ ਕੌਰ ਸੰਘਾ ਦੀ ਗੱਡੀ ਹੋਟਲ ਹੋਲੀਡੇ ਇਨ ਦੇ ਵਿੱਚ ਪਾਈ ਜਾਂਦੀ ਹੈ। ਹੋਟਲ ਇਨ ਦੇ ਵਿੱਚ ਵੀ ਜਦੋਂ ਪੁਲਿਸ ਜਾਂਚ ਕਰਦੀ ਹੈ ਤਾਂ ਉਹਨਾਂ ਨੂੰ ਕੁਝ ਵੀ ਉੱਥੇ ਦੇ ਇੱਦਾਂ ਦਾ ਸੁਰਾਗ ਨਹੀਂ ਮਿਲਦਾ ਕਿ ਉਹਦੀ ਜਾਂ ਡੈੱਡ ਬੋਡੀ ਜਾਂ ਫਿਰ ਉਸਦੇ ਨਾਲ ਕੋਈ ਧੱਕਾ ਹੋਇਆ ਹੋਵੇ, ਨਾ ਹੀ ਉਸਦੇ ਡੀ ਐਨ ਏ ਉੱਥੇ ਮਿਲਦੇ ਹਨ ਪੁਲਿਸ ਨੂੰ। ਪੁਸ਼ਪਿੰਦਰ ਕੌਰ ਸੰਘਾ ਜੋ ਗੱਡੀ ਚਲਾ ਰਹੀ ਸੀ, ਉਹ ਬਲੈਕ ਕਲਰ ਦੀ ਉੱਨੀ ਸੌ ਸਤਾਨਵੇਂ ਮਾਡਲ ਲੂਮੀਨਾ ਸੀ, ਜਿਸ ਦੀ ਪਲੇਟ ਕੈਲੀਫੋਰਨੀਆ ਨੰਬਰ ਦੀ ਸੀ, ਜਿਸ ਦਾ ਨੰਬਰ ਫੋਰ ਡੀ ਬੀ ਏ ਪੰਜ ਸੌ ਬਾਈ ਸੀ। ਪੁਸ਼ਪਿੰਦਰ ਕੌਰ ਸੰਘਾ ਕੁਝ ਦਿਨ ਬਾਅਦ ਹੀ ਯੂ ਐਸ ਏ the citizen ਹੋਣ ਵਾਲੀ ਸੀ। ਇਸ ਦੇ ਵਿਚਕਾਰ ਹੀ ਉਸਨੇ ਆਪਣੀ ਯੂ ਐਸ ਏ the appointment we miss ਕਰ ਦਿੱਤੀ ਸੀ। ਪੁਸ਼ਪਿੰਦਰ ਕੌਰ ਸੰਘਾ ਕੌਣ ਸੀ ਅਤੇ ਉਹ ਕਿੰਜ ਅਮਰੀਕਾ ਵਿੱਚ ਗੁੰਮ ਹੋ ਗਈ, ਉਸ ਬਾਰੇ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ। ਪੁਸ਼ਪਿੰਦਰ ਕੌਰ ਸੰਘਾ ਦਾ ਜਨਮ ਬਾਰਾਂ ਦਸੰਬਰ ਉੱਨੀ ਸੌ ਬਹੱਤਰ ਰਾਜਸਥਾਨ ਗੰਗਾ ਨਗਰ ਸ਼ਹਿਰ ਵਿੱਚ ਹੁੰਦਾ ਹੈ। ਪੁਸ਼ਪਿੰਦਰ ਕੌਰ ਸੰਘਾ ਆਪਣੇ ਟੱਬਰ ਦੇ ਵਿੱਚ ਦੋ ਭੈਣ ਭਰਾ ਸੀ। ਛੋਟਾ ਉਸ ਦਾ ਭਰਾ ਸੀ, ਵੱਡੇ ਪੁਸ਼ਪਿੰਦਰ ਕੌਰ ਸੰਘਾ ਸੀ। ਉਸ ਦੇ ਭਰਾ ਦਾ ਨਾਂ ਜਗਵਿੰਦਰ ਸੀ। ਪਿਆਰ ਦੇ ਨਾਲ ਪੁਸ਼ਪਿੰਦਰ ਕੌਰ ਸੰਘਾ ਨੂੰ ਰੈਂਪੀ ਵੀ ਕਿਹਾ ਜਾਂਦਾ ਸੀ। ਜਦੋਂ ਪੁਸ਼ਪਿੰਦਰ ਕੌਰ ਅਠਾਰਾਂ ਸਾਲ ਦੀ ਹੋਈ, ਮਹਿਜ ਉਸਨੇ ਹਾਲੇ ਬਾਰਾਂ ਹੀ ਪੜ੍ਹੀਆਂ ਸਨ। ਉਸ ਸਮੇਂ ਉਹਨਾਂ ਦੇ ਕਿਸੇ ਰਿਸ਼ਤੇਦਾਰ ਵੱਲੋਂ ਪੁਸ਼ਪਿੰਦਰ ਕੌਰ ਸੰਘਾ ਦੇ ਲਈ ਇੱਕ ਰਿਸ਼ਤਾ ਲਿਆਂਦਾ ਜਾਂਦਾ ਹੈ, ਜੋ ਕਿ ਇਨਸਾਨ ਅਮਰੀਕਾ ਰਹਿੰਦਾ ਸੀ। ਅਮਰੀਕਾ ਹੋਣ ਕਰਕੇ ਪੁਸ਼ਪਿੰਦਰ ਕੌਰ ਦੇ ਪਰਿਵਾਰ ਨੇ ਵੀ ਕੋਈ ਨਾ ਜ਼ਿਆਦਾ ਜਾਂਚ ਪੜਤਾਲ ਕੀਤੀ, ਬਲਕਿ ਮੁੰਡਾ ਬਾਹਰ ਹੋਣ ਕਾਰਨ ਉਹਨਾਂ ਨੇ ਛੇਤੀ ਹੀ ਹਾਂ ਕਰ ਦਿੱਤੀ। ਉਸ ਇਨਸਾਨ ਦਾ ਨਾਂ ਜਗਤਾਰ ਸਿੰਘ ਸੀ, ਜੋ ਕਿ ਬਾਅਦ ਵਿੱਚ ਪੁਸ਼ਪਿੰਦਰ ਕੌਰ ਸੰਘਾ ਦਾ ਘਰ ਵਾਲਾ ਬਣਦਾ ਹੈ। ਪੁਸ਼ਪਿੰਦਰ ਕੌਰ ਸੰਘਾ ਦਾ ਪਰਿਵਾਰ ਜਗਤਾਰ ਸਿੰਘ ਦੀ ਫੈਮਿਲੀ ਬਾਰੇ ਕੋਈ ਜਾਂਚ ਪੜਤਾਲ ਨਹੀਂ ਕਰਦਾ ਕਿ ਉਹ ਕਿਸ ਤਰ੍ਹਾਂ ਦਾ ਇਨਸਾਨ ਹੈ ਜਾਂ ਉਹਦੀ ਫੈਮਿਲੀ ਕਿਸ ਤਰ੍ਹਾਂ ਦੀ ਹੈ। ਲਗਭਗ ਇੱਕ ਮਹੀਨੇ ਦੇ ਵਿੱਚ ਹੀ ਉਹਨਾਂ ਦੋਵਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਜਗਤਾਰ ਸਿੰਘ ਦਾ ਪਿਛਲਾ ਪਿੰਡ ਮੋਨਾ ਕਲਾਂ, ਜੋ ਕਿ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਪੈਂਦਾ ਹੈ। ਇਸ ਵਿਆਹ ਦੇ ਵਿੱਚ ਜਗਤਾਰ ਸਿੰਘ ਦਾ ਤਾਇਆ ਸ਼ਿੰਗਾਰਾ ਸਿੰਘ ਵੀ ਮੌਜੂਦ ਸੀ ਅਤੇ ਹੋਰ ਰਿਸ਼ਤੇਦਾਰ ਵੀ ਸਨ, ਜਿਨ੍ਹਾਂ ਦੇ ਬਾਰੇ ਪੁਸ਼ਪਿੰਦਰ ਕੌਰ ਸੰਘਾ ਦੇ ਭਰਾ ਅਤੇ ਉਸਦੀ ਫੈਮਿਲੀ ਨੂੰ ਨਹੀਂ ਪਤਾ ਸੀ, ਸਿਰਫ ਨਾਮਾਂ ਦੇ ਨਾਲ ਹੀ ਜਾਣਦੇ ਸਨ। ਇਹ ਸਾਰੀਆਂ ਗੱਲਾਂ ਪੁਸ਼ਪਿੰਦਰ ਕੌਰ ਦੇ ਪਰਿਵਾਰ ਨੇ ਇੱਕ ਇੰਟਰਵਿਊ ਰਾਹੀਂ ਦੱਸੀਆਂ ਸਨ। ਪੁਸ਼ਪਿੰਦਰ ਕੌਰ ਦੇ ਪਰਿਵਾਰ ਦਾ ਇਹ ਵੀ ਕਹਿਣਾ ਸੀਗਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਉਹ ਲੋਕ ਕਿੱਥੇ ਰਹਿੰਦੇ ਨੇ ਅਤੇ ਉਹਨਾਂ ਦਾ ਕੀ ਥੈਂ ਟਿਕਾਣਾ ਹੈ, ਕਿਉਂਕਿ ਉਹ ਸਿਰਫ ਨਾਮਾਂ ਨਾਲ ਹੀ ਜਾਣਦੇ ਸਨ। ਵਿਆਹ ਤੋਂ ਕੁਝ ਸਮੇਂ ਬਾਅਦ ਹੀ ਜਗਤਾਰ, ਜੋ ਕਿ ਪੁਸ਼ਪਿੰਦਰ ਕੌਰ ਦਾ ਘਰ ਵਾਲਾ ਸੀ, ਉਹ ਛੇਤੀ ਹੀ ਅਮਰੀਕਾ ਵਾਪਸ ਚਲਾ ਜਾਂਦਾ ਹੈ। ਪੁਸ਼ਪਿੰਦਰ ਕੌਰ ਸੰਘਾ ਵਾਪਸ ਆਪਣੇ ਪਿੰਡ ਆ ਜਾਂਦੀ ਹੈ ਅਤੇ ਆਪਣੇ ਪਰਿਵਾਰ ਦੀ ਮਨਜ਼ੂਰੀ ਲੈ ਕੇ ਆਪਣੀ ਅਗਲੀ ਪੜ੍ਹਾਈ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਉਸ ਸਮੇਂ ਤੱਕ ਜਦੋਂ ਉਸ ਦਾ ਵਿਆਹ ਕੀਤਾ ਜਾਂਦਾ ਹੈ, ਪੁਸ਼ਪਿੰਦਰ ਕੌਰ ਸੰਘਾ ਸਿਰਫ ਪਲੱਸ ਟੂ ਹੀ ਪਾਸ ਸੀ। ਇਸ ਕਰਕੇ ਪਰਿਵਾਰ ਨੇ ਵੀ ਛੇਤੀ ਹੀ ਮਨਜ਼ੂਰੀ ਦੇ ਦਿੱਤੀ, ਕਿਉਂਕਿ ਬਾਹਰ ਜਾਣ ਲਈ ਪੜ੍ਹਾਈ ਦੀ ਵੀ ਕਿਤੇ ਨਾ ਕਿਤੇ ਉਸ ਨੂੰ ਲੋੜ ਪੈ ਸਕਦੀ ਸੀ, ਜੋ ਕਿ ਉਸ ਦੀ ਪੜ੍ਹਾਈ ਉੱਨੀ ਸੌ ਬਾਨਵੇਂ ਤੋਂ ਲੈ ਕੇ ਉੱਨੀ ਸੌ ਚੁਰਾਨਵੇਂ ਤੱਕ ਐਜ਼ ਏ ਕੰਟੀਨਿਊ ਕਰਦੀ ਹੈ। ਜਗਤਾਰ ਸਿੰਘ ਜਦੋਂ ਵੀ ਅਮਰੀਕਾ ਤੋਂ ਵਾਪਸ ਆਉਂਦਾ ਸੀ ਤਾਂ ਉਹ ਪੁਸ਼ਪਿੰਦਰ ਕੌਰ ਸੰਘਾ ਦੇ ਘਰ ਹੀ ਪਰਿਵਾਰ ਵਿੱਚ ਗੰਗਾ ਨਗਰ ਹੀ ਰਹਿ ਕੇ ਜਾਂਦਾ ਸੀ। ਜਿੰਨੀ ਵਾਰ ਵੀ ਆਇਆ, ਉਹ ਸਿਰਫ ਪੁਸ਼ਪਿੰਦਰ ਕੌਰ ਦੇ ਸੰਘਾ ਦੇ ਪਰਿਵਾਰ ਦੇ ਵਿੱਚ ਹੀ ਰਹਿ ਕੇ ਜਾਂਦਾ ਸੀ ਵਾਪਸ। ਆਖਿਰਕਾਰ ਉੱਨੀ ਸੌ ਚੁਰਾਨਵੇਂ ਵਿੱਚ ਪੁਸ਼ਪਿੰਦਰ ਕੌਰ ਸੰਘਾ ਅਮਰੀਕਾ ਦੇ ਵਿੱਚ ਪਹੁੰਚ ਜਾਂਦੀ ਹੈ। ਪੁਸ਼ਪਿੰਦਰ ਕੌਰ ਸੰਘਾ ਲਈ ਇਹ ਪਹਿਲੀ ਵਾਰ ਹੀ ਸੀ ਕਿ ਉਹ ਦੇਸ਼ ਛੱਡ ਕੇ ਕਿਤੇ ਬਾਹਰ ਗਈ ਸੀ ਅਤੇ ਉਹ ਆਪਣੇ ਪਿੰਡ ਦੇ ਵਿੱਚ ਹੀ ਇੱਕ ਪਹਿਲੀ ਅਜਿਹੀ ਕੁੜੀ ਸੀ ਜਿਸ ਦਾ ਵਿਆਹ ਬਾਹਰ ਹੋਇਆ ਸੀ ਅਤੇ ਇਸ ਨਾਲ ਉਹ ਬਹੁਤ ਜ਼ਿਆਦਾ ਖੁਸ਼ ਸੀ। ਹੌਲੀ ਹੌਲੀ ਪੁਸ਼ਪਿੰਦਰ ਕੌਰ ਸੰਘਾ ਦੇ ਲਈ ਅਮਰੀਕਾ ਦੀ ਲਾਈਫ ਤੰਗ ਹੋਣ ਲੱਗ ਪੈਂਦੀ ਹੈ, ਕਿਉਂਕਿ ਉਸਨੇ ਕਦੇ ਵੀ ਆਪਣੇ ਪਰਿਵਾਰ ਦੇ ਵਿੱਚ ਰਹਿੰਦੇ ਹੋਇਆਂ ਖੇਤੀਬਾੜੀ ਦਾ ਕੰਮ ਨਹੀਂ ਸੀ ਕੀਤਾ, ਪਰ ਜਗਤਾਰ ਸਿੰਘ ਜੋ ਕਿ ਖੇਤੀਬਾੜੀ ਦਾ ਹੀ ਕੰਮ ਕਰਦਾ ਸੀ ਯੂ ਐਸ ਏ ਵਿੱਚ, ਇਸ ਕਰਕੇ ਉਸ ਲਈ ਲਾਈਫ ਥੋੜ੍ਹੀ ਹਾਰਡ ਹੋ ਜਾਂਦੀ ਹੈ ਪੁਸ਼ਪਿੰਦਰ ਕੌਰ ਸੰਘਾ ਦੇ ਲਈ, ਜਿਸ ਕਰਕੇ ਹੌਲੀ ਹੌਲੀ ਪੁਸ਼ਪਿੰਦਰ ਕੌਰ ਸੰਘਾ ਅਤੇ ਉਸਦੇ ਘਰ ਵਾਲੇ ਨਾਲ ਕਲੇਸ਼ ਸ਼ੁਰੂ ਹੋ ਜਾਂਦਾ ਹੈ ਅਤੇ ਉਹ ਹੌਲੀ ਹੌਲੀ ਇੱਕ ਦੂਜੇ ਨਾਲ ਲੜਨਾ ਸ਼ੁਰੂ ਕਰ ਦਿੰਦੇ ਨੇ। ਦੋ ਸਾਲ ਬਾਅਦ ਪੁਸ਼ਪਿੰਦਰ ਕੌਰ ਸੰਘਾ ਦੇ ਘਰ ਇੱਕ ਬੇਟਾ ਜਨਮ ਲੈਂਦਾ, ਜਿਸ ਦਾ ਨਾਂ ਉਹ ਜੈ ਕਮਲ ਰੱਖਦੇ ਨੇ, ਜਿਸ ਨੂੰ ਪਿਆਰ ਦੇ ਨਾਲ ਜੁਝਾਰ ਵੀ ਕਿਹਾ ਜਾਂਦਾ ਸੀ। ਪਰ ਜੈ ਕਮਲ ਦੇ ਜਨਮ ਤੋਂ ਬਾਅਦ ਵੀ ਉਹਨਾਂ ਦਾ ਕਲੇਸ਼ ਘਰ ਦਾ ਮੁੱਕਣ ਦਾ ਨਾਂ ਨਹੀਂ ਸੀ ਲੈ ਰਿਹਾ, ਜਿਸ ਤੋਂ ਬਾਅਦ ਉਹ ਤੰਗ ਆ ਕੇ ਜੈ ਕਮਲ ਨੂੰ ਆਪਣੇ ਨਾਲ ਲੈ ਕੇ ਅਮਰੀਕਾ ਤੋਂ ਇੰਡੀਆ ਆ ਜਾਂਦੀ ਹੈ ਅਤੇ ਕੁਝ ਸਮਾਂ ਇੰਡੀਆ ਰਹਿਣ ਤੋਂ ਬਾਅਦ ਉਹ ਫਿਰ ਵਾਪਸ ਅਮਰੀਕਾ ਜਾਂਦੀ ਹੈ, ਪਰ ਉਹ ਜੈ ਕਮਲ ਨੂੰ ਇੰਡੀਆ ਹੀ ਛੱਡ ਜਾਂਦੀ ਹੈ। ਪਰ ਫਿਰ ਵੀ ਉਹਨਾਂ ਦਾ ਕਲੇਸ਼ ਜੋ ਘਰ ਦਾ ਹੈ ਉਹ ਕੰਟੀਨਿਊ ਇੱਦਾਂ ਹੀ ਚੱਲਦਾ ਰਹਿੰਦਾ ਹੈ। ਪੁਸ਼ਪਿੰਦਰ ਕੌਰ ਦੇ ਭਰਾ ਦਾ ਇਹ ਵੀ ਕਹਿਣਾ ਸੀ ਕਿ ਜਗਤਾਰ ਸਿੰਘ ਦਾ ਪਰਿਵਾਰ ਪੁਸ਼ਪਿੰਦਰ ਕੌਰ ਦੀਆਂ ਗੱਲਾਂ ਵੀ ਰਿਕਾਰਡ ਕਰਦਾ ਸੀ ਅਤੇ ਉਸ ਨਾਲ ਕੁੱਟਮਾਰ ਵੀ ਕਰਦਾ ਸੀ ਅਤੇ ਹੋਰ ਵੀ ਉਸ ਦੇ ਉੱਪਰ ਇਲਜ਼ਾਮ ਲਗਾਉਂਦੇ ਰਹਿੰਦੇ ਸਨ। ਆਖਿਰਕਾਰ ਪੁਸ਼ਪਿੰਦਰ ਕੌਰ ਸੰਘਾ ਅਠਾਰਾਂ ਮਹੀਨੇ ਬਾਅਦ ਵਾਪਸ ਇੰਡੀਆ ਆਉਂਦੀ ਹੈ ਅਤੇ ਆਪਣੇ ਨਾਲ ਜੁਝਾਰ ਸਿੰਘ ਨੂੰ ਵਾਪਸ ਅਮਰੀਕਾ ਲੈ ਜਾਂਦੀ ਹੈ। ਜੇ ਮੈਂ ਇੱਥੇ ਜਗਤਾਰ ਸਿੰਘ ਦੀ ਗੱਲ ਕਰਦੇ ਜਾਵਾਂ ਤਾਂ ਜਗਤਾਰ ਸਿੰਘ ਦਾ ਵੀ ਅਮਰੀਕਾ ਦੇ ਵਿੱਚ ਕੋਈ ਬੈਕਗਰਾਊਂਡ ਖਾਸਾ ਚੰਗਾ ਨਹੀਂ ਸੀ। ਉਸਦੇ ਕੋਲ ਕੋਈ ਵੀ ਵਧੀਆ ਜੋਬ ਨਹੀਂ ਸੀ, ਨਾ ਹੀ ਉਹਦਾ ਕ੍ਰਿਮੀਨਲ ਬੈਕਗਰਾਊਂਡ ਕੋਈ ਸਾਫ਼ ਸੁਥਰਾ ਸੀ। ਉਸਦੇ ਉੱਪਰ ਕਈ ਸਾਰੇ ਕੇਸ ਵੀ ਦਰਜ ਸਨ ਅਤੇ ਲੋਕਾਂ ਦਾ ਇਹ ਵੀ ਕਹਿਣਾ ਸੀ ਕਿ ਉਹ ਇੰਡੀਆ ਦੇ ਅਮਰੀਕਾ ਵਿੱਚ ਡਰੱਗ ਸਪਲਾਈ ਕਰਦਾ ਹੈ। ਇੱਦਾਂ ਕਰਦੇ ਕਰਦੇ ਹੀ ਗਿਆਰਾਂ ਫਰਵਰੀ ਦੋ ਹਜ਼ਾਰ ਦਾ ਉਹ ਦਿਨ ਆ ਜਾਂਦਾ ਜਿਸ ਉਹ ਕਿ ਮੈਂ ਕਹਾਣੀ ਦੀ ਸ਼ੁਰੂਆਤ 'ਚ ਤੁਹਾਨੂੰ ਦੱਸ ਚੁੱਕਾ ਹਾਂ। ਇਸ ਦਿਨ ਪੁਸ਼ਪਿੰਦਰ ਕੌਰ ਸੰਘਾ ਆਪਣੇ ਘਰ 'ਚ ਜਾਣਬੁੱਝ ਕਰ ਗੁੰਮ ਹੋ ਜਾਂਦੀ ਹੈ ਜਾਂ ਫਿਰ ਉਸ ਨੂੰ ਗੁੰਮ ਕਰ ਦਿੱਤਾ ਜਾਂਦਾ ਹੈ। ਉਸ ਦੀ ਗੁਆਚਣ ਦੀ ਰਿਪੋਰਟ ਲਗਭਗ ਨੌ ਦਿਨ ਬਾਅਦ ਜਗਤਾਰ ਸਿੰਘ ਵੱਲੋਂ ਪੁਲਿਸ ਸਟੇਸ਼ਨ ਵਿੱਚ ਲਿਖਾਈ ਜਾਂਦੀ ਹੈ। ਪੁਲਿਸ ਦਾ ਪਹਿਲਾਂ ਹੀ ਸ਼ੱਕ ਜਗਤਾਰ ਸਿੰਘ ਉੱਪਰ ਜਾਂਦਾ ਹੈ, ਕਿਉਂਕਿ ਨੌ ਦਿਨਾਂ ਬਾਅਦ ਪੁਲਿਸ ਕੋਲ ਐਫ ਆਈ ਆਰ ਰਜਿਸਟਰ ਕਰਾਉਣ ਜਾਂਦਾ ਹੈ ਜਗਤਾਰ ਸਿੰਘ, ਜਦ ਕਿ ਪੁਸ਼ਪਿੰਦਰ ਕੌਰ ਸੰਘਾ ਗਿਆਰਾਂ ਫਰਵਰੀ ਦੀ ਹੀ ਗੁਆਚੀ ਹੋਈ ਸਨ। ਯੂ ਐਸ ਏ the police Jagtar Singh ਕੋ ਕਾਫੀ ਪੁੱਛਗਿੱਛ ਕਰਦੀ ਹੈ, ਪਰ ਉਹ ਕੁਛ ਵੀ ਅਜਿਹਾ ਨਹੀਂ ਉਸ ਦੇ ਕੋਲੋਂ ਕਢਾ ਸਕੀ ਕਿ ਕਿ ਉਹੀ ਇਸ ਦੇ ਵਿੱਚ ਗੁਨਾਹਗਾਰ ਹੈ ਜਾਂ ਫਿਰ ਕੁਛ ਇੱਦਾਂ ਦਾ ਸਬੂਤ ਜਿਸ ਕਰਕੇ ਉਹ ਜਗਤਾਰ ਸਿੰਘ ਨੂੰ ਦੋਸ਼ੀ ਠਹਿਰਾ ਸਕਣ। ਪੁਸ਼ਪਿੰਦਰ ਕੌਰ ਦੇ ਭਰਾ ਦਾ ਇਹ ਵੀ ਕਹਿਣਾ ਹੈ ਕਿ ਉਸ ਦੀ ਫੈਮਿਲੀ 'ਚ ਉਹਦੇ ਮਾਤਾ ਪਿਤਾ ਅਮਰੀਕਾ ਜਾਣਾ ਚਾਹੁੰਦੇ ਸਨ ਤਾਂ ਕਿ ਉਹ ਇਸ ਕੇਸ ਦੇ ਵਿੱਚ ਆਪਣਾ ਯੋਗਦਾਨ ਦੇ ਸਕਣ, ਪਰ ਅਮਰੀਕਾ ਦੀ ਐਮਬੈਸੀ ਵੱਲੋਂ ਉਹਨਾਂ ਨੂੰ ਵੀਜ਼ਾ ਨਹੀਂ ਦਿੱਤਾ ਗਿਆ, ਜਿਸ ਕਰਕੇ ਉਹ ਕੇਸ ਵਿੱਚ ਸ਼ਾਮਲ ਨਾ ਹੋ ਸਕੇ। ਪਰ ਜਦੋਂ ਵੀ ਅਮਰੀਕਾ ਦੇ ਵੱਲੋਂ ਕਦੇ ਵੀ ਕਾਲ ਆਉਂਦੀ ਸੀਗੀ, ਨਾ ਇੰਗਲਿਸ਼ ਨਾ ਚੰਗੀ ਹੋਣ ਕਰਕੇ ਉਹਨਾਂ ਦੇ ਮਾਤਾ ਪਿਤਾ ਤੋਂ ਜਾਂ ਉਹਦੀ ਫੈਮਿਲੀ ਤੋਂ ਸਹੀ ਢੰਗ ਨਾਲ ਜਵਾਬ ਨਹੀਂ ਦੇ ਸਕਦੇ ਸੀਗੇ ਅਤੇ ਉਹਨਾਂ ਇਹ ਨਹੀਂ ਸੀ ਪਤਾ ਲੱਗਦਾ ਕਿ ਜੋ ਕਿ ਬੰਦਾ ਕਾਲ ਕਰ ਰਿਹਾ ਉਹ ਅੰਗਰੇਜ਼ੀ ਵਿੱਚ ਕੀ ਕਹਿ ਰਿਹਾ ਹੈ। ਇਸ ਕਰਕੇ ਉਹ ਇਹ ਕਦੇ ਵੀ ਨਹੀਂ ਜਾਣ ਸਕੇ ਕਿ ਪੁਸ਼ਪਿੰਦਰ ਕੌਰ ਸੰਘਾ ਦੇ ਨਾਲ ਹੋਇਆ ਕੀ ਹੈ, ਕਿਉਂਕਿ ਨਾ ਹੀ ਉਹਨਾਂ ਐਮਬੈਸੀ ਵੱਲੋਂ ਵੀਜ਼ਾ ਦਿੱਤਾ ਗਿਆ ਅਤੇ ਨਾ ਹੀ ਉਸ ਟਾਈਮ ਇੰਨੀ ਟੈਕਨੋਲੋਜੀ ਸੀ ਕਿ ਉਹ ਉਸ ਕੇਸ ਵਿੱਚ ਵੀਡੀਓ ਕਾਲ ਰਾਹੀਂ ਜਾਂਚ ਦੇ ਵਿੱਚ ਆਪਣਾ ਸਹਿਯੋਗ ਦੇ ਸਕਣ। ਪੁਸ਼ਪਿੰਦਰ ਕੌਰ ਸੰਘਾ ਦਾ ਜਿਸ ਅਫਸਰ ਨੂੰ ਕੇਸ ਦਿੱਤਾ ਗਿਆ ਸੀਗਾ, ਉਸ ਦੀ ਕੁਝ ਸਮੇਂ ਬਾਅਦ ਹੀ ਕੈਂਸਰ ਦੇ ਨਾਲ ਮੌਤ ਹੋ ਜਾਂਦੀ ਹੈ। ਇਹ ਕੇਸ ਹਜੇ ਵੀ ਉਂਝ ਦਾ ਉਂਝ ਹੀ ਓਪਨ ਪਿਆ ਹੋਇਆ ਹੈ। ਪਰ ਇੱਥੇ ਦੋ ਗੱਲਾਂ ਨੇ ਕਿ ਕਿਉਂ ਲੋਕ ਕਹਿ ਰਹੇ ਨੇ ਕਿ ਪੁਸ਼ਪਿੰਦਰ ਕੌਰ ਸੰਘਾ ਅੱਜ ਵੀ ਜਿਉਂਦੀ ਹੈ। ਇਸ ਦੇ ਵਿੱਚ ਸਭ ਤੋਂ ਵੱਡਾ ਕਾਰਨ ਇਹ ਦੱਸਿਆ ਜਾਂਦਾ ਹੈ ਕਿ ਉਹ ਆਪਣੇ ਚਾਰ ਸਾਲ ਦੇ ਬੱਚੇ ਨੂੰ ਘਰ ਛੱਡ ਕੇ ਗਈ ਹੋਈ ਸੀ, ਕਿਉਂਕਿ ਚਾਰ ਸਾਲ ਦੇ ਬੱਚੇ ਨੂੰ ਕੋਈ ਵੀ ਮਾਂ ਘਰੇ ਛੱਡ ਕੇ ਨਹੀਂ ਜਾ ਸਕਦੀ। ਜਿਸ ਹੋਟਲ ਵਿੱਚ ਪੁਸ਼ਪਿੰਦਰ ਕੌਰ ਸੰਘਾ ਦੀ ਗੱਡੀ ਮਿਲੀ ਹੈ, ਕਈ ਸਾਰੇ ਲੋਕਾਂ ਨੇ ਇਹ ਵੀ ਮੰਨਣਾ ਹੈ ਕਿ ਉਹ ਅਰੈਸਟ ਕਰਕੇ ਇੱਥੋਂ ਕੈਨੇਡਾ ਨੂੰ ਚਲੀ ਗਈ ਸੀ, ਪਰ ਜਦ ਕਿ ਪੁਲਿਸ ਨੂੰ ਇਸ ਹੋਟਲ ਦੇ ਵਿੱਚ ਕੋਈ ਵੀ ਪੁਸ਼ਪਿੰਦਰ ਕੌਰ ਸੰਘਾ ਦੇ ਨਾਮ ਦੀ ਜਾਂ ਹੋਰ ਡਿਟੇਲਾਂ ਨਹੀਂ ਮਿਲੀਆਂ ਨੇ। ਸਮੇਂ-ਸਮੇਂ 'ਤੇ ਲੋਕਾਂ ਦਾ ਇਹ ਵੀ ਬਿਆਨ ਆਉਂਦਾ ਹੈ ਕਿ ਉਹਨਾਂ ਨੇ ਪੁਸ਼ਪਿੰਦਰ ਕੌਰ ਸੰਘਾ ਦੇ ਨਾਲ ਹੂਬਹੂ ਮੈਚ ਕਰਦੀ ਹੋਈ ਔਰਤ ਨੂੰ ਕੈਨੇਡਾ ਦੇ ਵਿੱਚ ਵੇਖਿਆ ਹੈ। ਪੁਲਿਸ ਨੇ ਅਜੇ ਤੱਕ ਕਦੇ ਵੀ ਪੁਸ਼ਪਿੰਦਰ ਕੌਰ ਸੰਘਾ ਦੀ ਡਿਟੇਲਾਂ ਪਬਲਿਕ ਨਹੀਂ ਕੀਤੀਆਂ, ਪਰ ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ ਸੀ ਕਿ ਪੁਸ਼ਪਿੰਦਰ ਕੌਰ ਸੰਘਾ ਦਾ ਕਿਸੇ ਵਿਅਕਤੀ ਨਾਲ ਰਿਲੇਸ਼ਨ ਸੀ, ਜਿਸ ਕਰਕੇ ਉਹ ਕੈਨੇਡਾ ਚਲੀ ਗਈ ਅਤੇ ਉਹ ਕੈਨੇਡਾ ਵਿੱਚ ਹੀ ਰਹਿ ਰਹੀ ਹੈ। ਜੇਕਰ ਪੁਸ਼ਪਿੰਦਰ ਕੌਰ ਸੰਘਾ ਜਿਉਂਦੀ ਹੋਈ ਤਾਂ ਉਸ ਦੀ ਉਮਰ ਲਗਭਗ ਇਕਵੰਜਾ ਸਾਲ ਦੀ ਹੋਵੇਗੀ। ਪਰ ਬਹੁਤੇ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਪੁਸ਼ਪਿੰਦਰ ਕੌਰ ਸੰਘਾ ਦਾ ਕਤਲ ਕਰਕੇ ਉਸਦੇ ਘਰ ਵਾਲੇ ਵੱਲੋਂ ਹੀ ਉਸ ਨੂੰ ਖੇਤਾਂ ਵਿੱਚ ਦਫਨਾ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਦਾ ਹਮੇਸ਼ਾ ਹੀ ਆਪਸ ਦੇ ਵਿੱਚ ਕਲੇਸ਼ ਰਹਿੰਦਾ ਸੀ। ਇਸ ਕਰਕੇ ਪੁਸ਼ਪਿੰਦਰ ਕੌਰ ਸੰਘਾ ਦੇ ਘਰ ਵਾਲੇ ਨੇ ਕਿਸੇ ਦਿਨ ਗੁੱਸੇ ਵਿੱਚ ਆ ਕੇ ਪੁਸ਼ਪਿੰਦਰ ਕੌਰ ਸੰਘਾ ਨੂੰ ਮਾਰ ਕੇ ਸ਼ਾਇਦ ਖੇਤਾਂ ਵਿੱਚ ਹੀ ਦਫਨ ਕਰ ਦਿੱਤਾ ਹੋਵੇਗਾ। ਪੁਸ਼ਪਿੰਦਰ ਕੌਰ ਸੰਘਾ ਦੇ ਗੁਆਚਣ ਤੋਂ ਤਿੰਨ ਸਾਲ ਬਾਅਦ ਉਸਦੇ ਘਰ ਵਾਲੇ ਨੇ ਦੁਬਾਰਾ ਇੱਕ ਨਵਾਂ ਵਿਆਹ ਕਰਾ ਲੈਂਦਾ ਹੈ, ਪਰ ਇਹ ਰਿਸ਼ਤਾ ਵੀ ਜਗਤਾਰ ਸਿੰਘ ਦਾ ਜ਼ਿਆਦਾ ਟਾਈਮ ਨਹੀਂ ਚੱਲਦਾ। ਦੋ ਸਾਲ ਬਾਅਦ ਇਸ ਰਿਸ਼ਤੇ ਦੇ ਵਿੱਚ ਵੀ ਦਰਾਰਾਂ ਆ ਜਾਂਦੀਆਂ ਨੇ ਅਤੇ ਜਗਤਾਰ ਸਿੰਘ ਡਿਵੋਰਸ ਲੈ ਲੈਂਦਾ ਹੈ। ਜੈ ਕਮਲ ਹਜੇ ਵੀ ਜਗਤਾਰ ਸਿੰਘ ਆਪਣੇ ਪਿਓ ਦੇ ਨਾਲ ਰਹਿ ਰਿਹਾ ਹੈ ਅਤੇ ਲਗਭਗ ਉਸ ਦੀ ਉਮਰ ਅਠਾਈ ਸਾਲ ਦੀ ਹੋ ਚੁੱਕੀ ਹੋਵੇਗੀ। ਇਹ ਸੀ ਪੁਸ਼ਪਿੰਦਰ ਕੌਰ ਸੰਘਾ ਦੀ ਸਟੋਰੀ। ਅਤੇ ਜੇਕਰ ਤੁਸੀਂ ਹੋਰ ਵੀ ਸਾਡੇ ਕੋਲੋਂ ਇਹੋ ਜਿਹੀਆਂ ਸਟੋਰੀਆਂ ਵੇਖਣੀ ਜਾਂ ਸੁਣਨੀਆਂ ਚਾਹੁੰਦੇ ਹੋ ਤਾਂ ਸਾਡੇ ਚੈਨਲ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰ ਲੈਣਾ। ਧੰਨਵਾਦ।